ਦੋਸਤੋ, ਦੁਨੀਆ ਪਿਆਰ ਦੀ ਭੁੱਖੀ ਆ, ਪਰ ਅੱਜ ਪਹਿਲੀ ਵਾਰ ਵੇਖਿਆ ਵੀ ਇੰਨੇ ਪਿਆਰ ਦੀ ਭੁੱਖੀ ਆ, ਦੋ ਸਕੇ ਭਰਾਵਾਂ ਨੇ ਆਪਦੀਆਂ ਘਰ ਵਾਲੀਆਂ ਬਦਲ ਲਈਆਂ। ਵੱਡੇ ਭਰਾ ਨੇ ਛੋਟੇ ਭਰਾ ਦੀ ਘਰ ਵਾਲੀ ਰੱਖ ਲਈ ਤੇ ਛੋਟੇ ਭਰਾ ਨੇ ਵੱਡੇ ਭਰਾ ਦੀ ਘਰ ਵਾਲੀ ਰੱਖ ਲਈ, ਕਿਉਂਕਿ ਇੱਕ ਦੂਜੇ ਨੂੰ ਉਹ ਪਸੰਦ ਕਰਦੀਆਂ ਸੀ ਤੇ ਮੁੜ ਕੇ ਇਹਨਾਂ ਨੇ ਲੜਾਈ ਦੀ ਥਾਂ ਤੇ ਪਿਆਰ ਨਾਲ ਬਹਿ ਕੇ ਮਸਲਾ ਸੁਲਝਾਇਆ। ਆਜੋ ਆਪਾਂ ਗੱਲ ਕਰਦੇ ਆਂ, ਆਜਾ ਮਾੜਾ ਜਿਹਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰੀ ਸਿੱਧੂ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਆਪਾਂ ਅੱਜ ਗੱਲ ਕਰਦੇ ਆਂ, ਇੱਕ ਦੋ ਜਿਹੜੇ ਮੇਰੇ ਪਿੱਛੇ ਬੰਦੇ ਖੜੇ ਆ, ਉਹਨਾਂ ਨੇ ਆਪਦੀਆਂ ਘਰ ਵਾਲੀਆਂ ਬਦਲ ਲਈਆਂ। ਉਹਨੇ ਉਹਦੀ ਘਰ ਵਾਲੀ ਰੱਖ ਲਈ ਤੇ ਇਹਨੇ ਉਹਦੀ ਘਰ ਵਾਲੀ ਰੱਖ ਲਈ, ਜਵਾਕ ਬਦਲ ਲਏ, ਮਿਸਾਲ ਕਾਇਮ ਕਰਤੀ ਇੱਕ ਇਹਨਾਂ ਨੇ। ਤੇ ਬਾਕੀ ਆਪਾਂ ਗੱਲ ਕਰਦੇ ਹਾਂ ਇਹਨਾਂ ਦੀ ਗੱਲ ਕੀ ਹੋਈ ਹੈ। ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਜੀ।
ਕੀ ਤੁਹਾਡਾ ਕੀ ਬਣੀ ਗੱਲਬਾਤ? ਤੁਸੀਂ ਵੱਡੇ ਹੋ ਕਿ ਇਹ ਵੱਡਾ?
ਇਹ ਵੱਡਾ ਜੀ।
ਅੱਛਾ, ਵਿਆਹ ਇਹਨਾਂ ਦਾ ਪਹਿਲਾਂ ਹੋਇਆ?
ਹਾਂਜੀ, ਇਹਨਾਂ ਦਾ ਹੋਇਆ ਜੀ।
ਹਾਂ, ਮੇਰਾ ਹੋਇਆ ਪਹਿਲਾਂ ਜੀ।
ਠੀਕ ਆ, ਕਿੰਨਾ ਚਿਰ ਹੋ ਗਿਆ ਤੁਹਾਡੇ ਵਿਆਹ ਹੋਏ ਨੂੰ? ਚਿਰ ਹੋ ਗਿਆ ਤੁਹਾਡੇ ਵਿਆਹ ਹੋਏ ਨੂੰ?
5 ਸਾਲ ਹੋ ਗਏ ਜੀ।
ਠੀਕ ਆ, ਕੀ ਕੰਮ ਕਰਦੇ ਹੋ ਤੁਸੀਂ?
ਕੰਮ ਆਹੀ ਮਿਸਤਰੀ ਦਾ ਜਾਂਦਾ ਜੀ।
ਅੱਛਾ, ਮਿਸਤਰੀ ਦਾ ਕੰਮ ਕਰਦੇ ਆ। ਮੁੜ ਕੇ ਤੁਹਾਡੀ ਮੰਨ ਕੇ ਚੱਲ ਤੁਸੀਂ ਉੱਥੇ ਤੜਕੇ ਕੰਮ ਤੇ ਜਾ ਵੜਦੇ ਆ, ਸ਼ਾਮ ਨੂੰ ਘਰੇ ਆਉਂਦੇ ਸੀਗੇ। ਕਿੰਨਾ ਚਿਰ ਤੁਹਾਡਾ ਵਧੀਆ ਰਿਹਾ ਵੀ ਉਦੋਂ ਬਾਅਦ ਕੀ ਤੁਹਾਡਾ ਵੀ ਇਹਦੇ ਨਾਲ ਗੱਲਬਾਤ ਕਿਵੇਂ ਹੋਈ ਉਹਦੀ?
ਮੰਨ ਲਾ ਜੀ, ਮੈਂ ਤਾਂ ਕੰਮ ਤੇ ਜਾ ਵੜਦਾ ਸੀਗਾ ਤੇ ਇਹ ਮੰਨ ਲਾ ਮੇਰਾ ਛੋਟਾ ਭਾਈ ਘਰੇ ਸੀ ਹੁੰਦਾ ਸੀਗਾ ਤੇ ਇਹ ਮੰਨ ਲਾ ਪੱਠੇ ਪੁੱਠੇ ਲਿਆਉਂਦਾ ਸੀ, ਪਸ਼ੂ ਰੱਖੇ ਹੋਏ ਸੀਗੇ। ਤੇ ਇਹਨੇ ਕੀ ਕਰਿਆ ਤੇ ਉਦੋਂ ਬਾਅਦ ਕਿਤੇ ਮੇਰੇ ਘਰ ਵਾਲੀ ਮੰਨ ਲਾ ਇਹਦੇ ਨਾਲ ਵੀ ਸੰਬੰਧ ਬਣਾ ਲਏ ਉਹਨੇ।
ਬਈ ਮੁੜ ਕੇ ਮੰਨ ਕੇ ਚਲੋ ਤੁਹਾਡੇ ਮੰਨ ਕੇ ਚੱਲ ਤੁਹਾਡੇ ਵਿਆਹ ਨੂੰ ਕਿੰਨਾ ਚਿਰ ਹੋਇਆ, ਕਿੰਨਾ ਚਿਰ ਤੁਹਾਡਾ ਵਧੀਆ ਕੰਮ ਰਿਹਾ?
5 ਸਾਲ ਦੀ, 5 ਸਾਲ ਹੋ ਗਏ।
5 ਸਾਲ ਤਾਂ ਤੁਹਾਡੇ ਵਿਆਹ ਨੂੰ ਹੋ ਗਿਆ, ਤੁਹਾਨੂੰ ਮੰਨ ਕੇ ਚੱਲ ਸਾਲ ਡੇਢ ਸਾਲ ਬਾਅਦ ਉਹ ਕਲੇਸ਼ ਪੈਣ ਲੱਗ ਗਏ ਤੁਹਾਡਾ।
ਹਾਂ, ਕਲੇਸ਼ ਪੈਣ ਲੱਗ ਗਿਆ, ਮੈਨੂੰ ਕੋਈ ਰੋਟੀ ਨਾ ਫੜਾਇਆ ਕਰੇ, ਸਿਆਣਿਆਂ ਨਾ ਕਰੇ। ਤੇ ਉਦੋਂ ਬਾਅਦ ਮੈਂ ਆਖਿਆ ਵੀ ਇਹ ਗੱਲ ਕੀ ਹੈ ਵੀ ਐਂ ਕਾਹਤੋਂ ਕਰਦੀ ਇਹ।
ਠੀਕ ਹੈ, ਮੰਨ ਕੇ ਚੱਲੋ ਬਾਈ ਤੁਹਾਡੇ ਨਾਲ ਕਿੰਨੇ ਟਾਈਮ ਬਾਅਦ ਗੱਲ ਹੋ ਗਈ ਉਹਦੀ?
ਜੀ 2 ਸਾਲ ਤਾਂ ਮੈਂ ਵੀ ਝਾਕੀ ਗਿਆ, ਤੁਰਿਆ ਫਿਰਦਾ ਰਿਹਾ ਅਤੇ ਇਹ ਤੋਂ ਬਾਅਦ ਮੈਂ ਇੱਕ ਦਿਨ ਉਹਨੂੰ ਪੁੱਛ ਲਿਆ ਅਤੇ ਉਹਨੇ ਵੀ ਮੰਨ ਕੇ ਚੱਲ ਉਹ ਕਹਿੰਦੀ ਤੇਰੇ ਬਾਈ ਨੂੰ ਨਾ ਪਤਾ ਲੱਗ ਜੇ। ਮੈਂ ਉਹਨੂੰ ਆਖਿਆ, ਮੈਂ ਕਿਹਾ ਵੀ ਤੂੰ ਮੈਨੂੰ ਸੋਹਣੀ ਲੱਗਦੀ ਆ ਨਾ, ਮੈਂ ਤੇਰੇ ਨਾਲ ਗੱਲ ਕਰਨੀ ਆ। ਅਤੇ ਉਹਨੂੰ ਵੀ ਮੈਂ ਸੋਹਣਾ ਲੱਗਦਾ ਸੀ, ਉਹ ਦੱਸਦੀ ਨਹੀਂ ਸੀਗੀ। ਅਤੇ ਹੌਲੀ ਕੁ ਦਿਨ ਮੈਂ ਕਿਸੇ ਦਿਨ ਉਹਨੂੰ ਪੁੱਛ ਲਿਆ ਅਤੇ ਉਹ ਮੰਨ ਗਈ ਅਤੇ ਮੈਂ ਉਹਦੇ ਨਾਲ ਜੀ ਗੱਲ ਕਰ ਲਈ।
ਤੇ ਮੈਂ ਵਿੱਚ ਦੀ ਸੁਣਿਆ ਵੀ ਤੁਹਾਡਾ ਉਹ ਵਿਆਹ ਵੀ ਨਹੀਂ ਹੋਣ ਦਿੰਦੀ ਸੀਗੀ।
ਹਾਂਜੀ, ਇਹ ਤੋਂ ਬਾਅਦ ਵੀ ਮੰਨ ਕੇ ਚੱਲ ਮੇਰੇ ਵੱਡੇ ਭਰਾ ਨੇ ਮੇਰਾ ਵਿਆਹ ਫਿਰ ਵੀ ਕਰਤਾ ਅਤੇ ਉਹ ਕਹਿੰਦੀ ਸੀਗੀ ਵੀ ਇਹਦਾ ਵਿਆਹ ਨਾ ਕਰ। ਉਹਨੂੰ ਐਂ ਸੀਗਾ ਵੀ ਇਹ ਐਂ ਹੀ ਰਵੇ ਅਤੇ ਮੈਂ ਵੀ ਇਹ ਤਾਂ ਕੰਮ 'ਤੇ ਵਗ ਜਿਆ ਕਰੂ ਅਤੇ ਮੈਂ ਐਂ ਕਰਕੇ ਵੀ ਇਹਦੇ ਨਾਲ ਰਵਾਂ, ਇਹਦੇ ਨਾਲ ਪਾਵਾਂ ਹੈ ਨਾ, ਸੌ ਕੁਛ ਹੈ ਨਾ ਜੀ ਕੁਛ ਵੀ। ਅਤੇ ਐ ਫਿਰ ਵੀ ਬਾਈ ਨੇ ਮੇਰਾ ਧੱਕੇ ਨਾਲ ਵੀ ਵਿਆਹ ਕਰ ਹੀ ਦਿੱਤਾ ਉਹ ਵੀ ਐਂ ਕਰਕੇ। ਹੁਣ ਜਿਹੜੇ ਮੇਰੇ ਜਵਾਕ ਆ ਅਤੇ ਉਹ ਹੁਣ ਇਹਨੂੰ ਡੈਡੀ ਕਹਿੰਦੇ ਆ ਅਤੇ ਇਹਦੇ ਜਵਾਕ ਮੈਨੂੰ ਡੈਡੀ ਕਹਿੰਦੇ ਆ।
ਮੰਨ ਕੇ ਚੱਲੋ ਵੀ ਜਦੋਂ ਤੁਹਾਡਾ ਇਹ ਕੰਮ ਹੋਇਆ ਹਨਾ, ਮੰਨ ਇਹਦੀ ਘਰ ਵਾਲੀ ਨੇ ਤੇਰੇ ਨਾਲ ਗੱਲ ਕਰ ਲਈ, ਤੇਰੀ ਘਰ ਵਾਲੀ ਨੇ ਕਿੰਨੇ ਟਾਈਮ ਬਾਅਦ ਇਹਦੇ ਨਾਲ ਇਹਨੂੰ ਗੱਲ ਕੀਤੀ ਜਾਂ ਉਹਨੂੰ ਦੱਸਿਆ? 6 ਮਹੀਨੇ ਬਾਅਦ।
6 ਮਹੀਨਿਆਂ ਬਾਅਦ ਮੇਰੇ ਘਰ ਵਾਲੀ ਨੇ ਜੀ ਇਹਨੂੰ ਦੱਸਤਾ ਵੀ ਐਂ ਕਰ, 6 ਮਹੀਨਿਆਂ ਬਾਅਦ ਦੱਸਿਆ ਵੀ ਐਂ ਕਰਕੇ ਵੀ ਜਿਹੜੀ ਵੀ ਤੇਰੇ ਘਰ ਵਾਲੀ ਆ ਵੀ ਉਹ ਮੇਰੇ ਘਰ ਵਾਲੇ ਨਾਲ ਵੀ ਐਂ ਕਰਕੇ ਗੱਲ ਕਰਦੀ ਆ। ਅਤੇ ਫਿਰ ਅਸੀਂ ਜੀ ਦੋਨਾਂ ਨੇ ਬਹਿ ਕੇ ਸਮਝੌਤਾ ਕੀਤਾ ਵੀ ਬੈਠ ਕੇ ਇਹ ਮੈਂ ਇਹਨੂੰ ਦੱਸਤਾ ਵੱਡੇ ਭਰਾ ਨੂੰ ਵੀ ਐਂ ਕਰਕੇ ਵੀ ਤੇਰੇ ਘਰ ਵਾਲੀ ਵੀ ਮੇਰੇ ਨਾਲ ਗੱਲ ਕਰਦੀ ਆ ਵੀ ਮੈਂ ਤਾਂ ਉਹਨੂੰ ਰੱਖਣਾ।
ਤੇ ਉਹ ਕਹਿੰਦੀ ਵੀ ਮੈਂ ਤਾਂ ਇਹਦੇ ਰਹਿਣਾ। ਤੇ ਜਿਹੜੀ ਮੇਰੇ ਘਰ ਵਾਲੀ ਸੀ ਫਿਰ ਉਹ ਇਹਨੇ ਰੱਖ ਲਈ, ਉਹ ਕਹਿੰਦੀ ਮੈਂ ਇਹਦੇ ਰਹਿਣਾ। ਫਿਰ ਅਸੀਂ ਇਕੱਠਿਆਂ ਨੇ ਬਹਿ ਕੇ ਸਮਝੌਤਾ ਕੀਤਾ ਆਪਸ ਵਿੱਚ ਵੀ ਐਂ ਕਰਕੇ ਵੀ
ਉਹ ਕਹਿੰਦਾ ਜੀ, ਇਹ ਕਹਿੰਦਾ ਜੀ ਮੇਰੀ ਘਰ ਵਾਲੀ ਉਹਦੇ ਨਾਲ ਗੱਲ ਕਰਨ ਲੱਗ ਗਈ ਤੇ ਇਹਦੀ ਘਰ ਵਾਲੀ ਇਹਦੇ ਨਾਲ ਕਰਨ ਲੱਗ ਗਈ। ਦੋਨਾਂ ਨੇ ਬਹਿ ਕੇ ਸਮਝੌਤਾ ਕੀਤਾ ਵੀ ਤੂੰ ਮੇਰੀ ਘਰ ਵਾਲੀ ਰੱਖ ਲੈ ਤੇ ਮੈਂ ਤੇਰੀ ਘਰ ਵਾਲੀ ਰੱਖ ਲੂੰ। ਇੱਕ ਦੂਜੇ ਦੇ ਜਵਾਕ ਬਦਲਾ ਲਏ। ਮੁੜ ਕੇ ਇਹਨਾਂ ਦੇ ਸਹੁਰੇ ਆਏ, ਉਹ ਇਹਦੇ ਸਹੁਰੇ ਇਹਦੇ ਨਾਲ ਵਰਤਣ ਲੱਗ ਗਏ ਤੇ ਇਹਦੇ ਸਹੁਰੇ ਇਹਦੇ ਨਾਲ ਵਰਤਣ ਲੱਗ ਗਏ। ਮੰਨ ਕੇ ਚੱਲੋ ਤੁਹਾਨੂੰ ਕੀ ਲੱਗਿਆ ਵੀ ਜਿਹੜੀ ਤੁਹਾਡੀ ਕੰਧ ਆ ਵੀ ਬਾਹਰ ਨਾ ਡਿੱਗੇ?
ਸਾਨੂੰ ਤਾਂ ਐਂ ਸੀਗਾ ਵੀ ਸਾਡੇ ਤਾਂ ਹੁਣ ਦੋ ਕੰਧਾਂ ਹੋ ਗਈਆਂ ਜੀ ਫਿਰ, ਤੇ ਸਾਨੂੰ ਐਂ ਸੀਗਾ ਵੀ ਇਹ ਬਾਹਰ ਵੀ ਜਾਣਗੀਆਂ, ਵੀ ਘਰ ਦੀਆਂ ਕੰਧਾਂ ਘਰੇ ਹੀ ਸੱਟ ਲਗੇ।
ਠੀਕ ਆ।
ਤੇ ਤਾਂ ਕਰਕੇ ਜੀ ਅਸੀਂ ਨਾ ਤਾਂ ਰੌਲਾ ਪਾਇਆ, ਆਸੇ ਪਾਸੇ ਦੋ ਚਾਰ ਘਰਾਂ 'ਚ ਪਤਾ ਵੀ ਲੱਗ ਗਿਆ ਸਾਡਾ ਵੀ ਐਂ ਕਰਕੇ ਵੀ ਇਹਨਾਂ ਨੇ ਘਰ ਵਾਲੀਆਂ ਬਦਲ ਲਈਆਂ। ਤੇ ਫਿਰ ਵੀ ਅਸੀਂ ਜੀ ਕੋਈ ਪਰਵਾਹ ਨਹੀਂ ਕੀਤੀ ਇੰਨੀ। ਅਸੀਂ ਆਖਿਆ ਲੋਕ ਤਾਂ ਕੁੱਤੇ ਤਾਂ ਭੌਂਕਦੇ ਹੀ ਹੁੰਦੇ ਆ ਤੇ ਹਾਥੀ ਲੰਘ ਜਾਂਦਾ। ਤੇ ਅਸੀਂ ਆਖਿਆ ਵੀ ਆਪਾਂ ਸਮਝੌਤਾ ਕਰਕੇ ਆਪਦੇ ਸਹੁਰਿਆਂ ਨੂੰ ਵੀ ਦੱਸਤਾ ਸੀ। ਸਹੁਰੇ ਹੁਣ ਮੇਰੇ ਸਹੁਰੇ ਇਹਦੇ ਨਾਲ ਵਰਤਦੇ, ਇਹਦੇ ਸਹੁਰੇ ਮੇਰੇ ਨਾਲ ਵਰਤਦੇ ਆ।
ਉਹ ਬੋਲੇ ਨਹੀਂ ਕੁਛ ਤੁਹਾਨੂੰ ਵੀ ਤੁਸੀਂ ਆਹ ਕੀ ਕਰੀ ਜਾਂਦੇ?
ਨਾ ਜੀ, ਉਹ ਕਹਿੰਦੇ ਤੁਹਾਡੀ ਮਰਜ਼ੀ ਆ ਵੀ ਤੁਸੀਂ ਖੁਸ਼ ਹੋਣੇ ਚਾਹੀਦੇ ਆ। ਇਹਦੇ ਘਰ ਵਾਲੀ ਹੁਣ ਕਹਿੰਦੀ ਵੀ ਮੈਂ ਤਾਂ ਇਹਦੇ ਨਾਲ ਖੁਸ਼ ਆ। ਮੈਂ ਕਿਹਾ ਮੈਂ ਵੀ ਇਹਦੇ ਨਾਲ ਖੁਸ਼ ਆ। ਤੇ ਮੇਰੇ ਘਰ ਵਾਲੀ ਕਹਿੰਦੀ ਵੀ ਮੈਂ ਇਹਦੇ ਨਾਲ ਖੁਸ਼ ਆ, ਇਹ ਕਹਿੰਦਾ ਵੀ ਮੈਂ ਉਹਦੇ ਨਾਲ ਖੁਸ਼ ਆ। ਤੇ ਅਸੀਂ ਜੀ ਜਿਹੜੇ ਮੇਰੇ ਜਵਾਕ ਆ ਹੁਣ ਤੇ ਉਹ ਇਹਨੂੰ ਡੈਡੀ ਕਹਿੰਦੇ ਆ, ਤੇ ਜਿਹੜੇ ਇਹਦੇ ਜਵਾਕ ਆ ਉਹ ਮੈਨੂੰ ਡੈਡੀ ਕਹਿੰਦੇ ਆ।
ਠੀਕ ਆ, ਤੇ ਜਿਹੜਾ ਤੁਹਾਡਾ ਮਾਂ ਪਿਓ ਨਹੀਂ ਬੋਲਿਆ ਕੁਛ ਤੁਹਾਨੂੰ?
ਮਾਂ ਪਿਓ ਜੀ, ਮੇਰਾ ਜਿਹੜਾ ਪਿਓ ਸੀ।
ਦੋਸਤੋ, ਇਹ ਮਸਲਾ ਇਹਨਾਂ ਦਾ ਕਹਿੰਦੇ ਵੀ ਅਸੀਂ ਇੱਕ ਦੂਜੇ ਦੀ ਬਦਨਾਮੀ ਤੋਂ ਡਰਦੇ ਸੀ ਵੀ ਕਿਤੇ ਜੇ ਇਹਦੀ ਘਰ ਵਾਲੀ ਬਾਹਰ ਜਾਣ ਲੱਗ ਗਈ ਜਾਂ ਮੇਰੀ ਘਰ ਵਾਲੀ ਬਾਹਰ ਜਾਣ ਲੱਗ ਗਈ ਤੇ ਅਸੀਂ ਇੱਕ ਦੂਜੇ ਨਾਲ ਘਰ ਵਾਲੀਆਂ ਬਦਲਾ ਲਈਆਂ, ਕਿਉਂਕਿ ਸਾਡਾ ਮਸਲਾ ਪਿਆਰ ਦਾ ਸੀ। ਜੇ ਅਸੀਂ ਇੱਕ ਦੂਜੇ ਨੂੰ ਨਾ ਪਿਆਰ ਕਰਾਂਗੇ ਤਾਂ ਸਾਡਾ ਹੋ ਸਕਦਾ ਵੀ ਸਾਡੀਆਂ ਕੰਧਾਂ ਬਾਹਰ ਨਾ ਡਿੱਗ ਪੈਣ। ਅਸੀਂ ਆਪਦੀਆਂ ਕੰਧਾਂ ਘਰੇ ਰੱਖ ਲਈਆਂ ਕਿਉਂਕਿ ਸਾਨੂੰ ਇਹ ਸੀਗਾ ਵੀ ਸਾਡੀ ਇੱਜ਼ਤ ਨਾ ਖਰਾਬ ਹੋ ਜੇ। ਇਹਨਾਂ ਨੇ ਇੱਕ ਦੂਜੇ ਨੇ ਬਦਲ ਲਈ ਘਰ ਵਾਲੀ। ਵੀ ਬਾਈ ਮੰਨ ਕੇ ਚੱਲ ਤੁਹਾਡੇ ਦਿਲ 'ਚ ਕੀ ਡਰ ਸੀਗਾ?
ਬਾਈ ਇੱਕ ਨਾ ਇੱਕ ਗੱਲ ਇਸ ਤਰ੍ਹਾਂ ਸੀਗੀ ਤੇ ਮੰਨ ਲਾ ਇਹਦੇ ਘਰ ਵਾਲੀ ਦੀ ਚਾਚੇ ਦੀ ਕੁੜੀ ਸੀਗੀ ਤੇ ਉਹਨੇ ਮੰਨ ਲਾ ਤੇ ਉੱਥੇ ਜਿੱਥੇ ਵਿਆਹੀ ਸੀ ਹੋਰ ਪਿੰਡ, ਉਹਨੇ ਆਪਦਾ ਦਿਓਰ ਰੱਖ ਲਿਆ, ਦਿਓਰ ਰੱਖ ਲਿਆ ਤੇ ਦਿਓਰ ਨਾਲ ਦਾ ਘਰ ਵਸਾਇਆ। ਉਦੋਂ ਬਾਅਦ ਕੀ ਗੱਲ ਹੋਈ, ਉਹਨੇ ਆਪਦਾ ਭਰਾ ਮਾਰਤਾ ਤੇ ਅਸੀਂ ਆਖਿਆ ਵੀ ਚੱਲ ਸਾਡਾ ਘਰ ਪੱਟਿਆ ਨਾ ਜਾਵੇ, ਅਸੀਂ ਇਸ ਕਾਰਨ ਵੀ ਅਸੀਂ ਆਪਦਾ ਸਮਝੌਤਾ ਕਰ ਲਿਆ।
ਅਸੀਂ ਆਖਿਆ ਵੀ ਆਪਦਾ ਸਮਝੌਤਾ ਕਰਕੇ ਅਸੀਂ ਵੀ ਆਪ ਹੀ ਰੱਖ ਲਏ, ਕੋਈ ਅਸੀਂ ਸਰਪੰਚ ਨਹੀਂ ਸੱਦਿਆ ਜੀ, ਕੁਛ ਨਹੀਂ ਕੀਤਾ, ਨਾ ਅਸੀਂ ਕਿਸੇ ਗੁਆਂਢ ਚੋਂ ਸੱਦਿਆ।
ਤੇ ਹੁਣ
ਤੇ ਤਾਂ ਕਰਕੇ ਅਸੀਂ ਸਮਝੌਤਾ ਕਰਕੇ ਤੇ ਆਪਦੀਆਂ ਵੀ ਮੰਨ ਕੇ ਚੱਲ ਘਰ ਵਾਲੀਆਂ ਬਦਲ ਲਈਆਂ ਤੇ ਸਾਨੂੰ ਸਹੀ ਲੱਗਿਆ ਜੀ। ਲੋਕ ਜਿਹੜਾ ਕੋ ਮਰਜ਼ੀ ਕਹੀ ਜਾਣ ਜੀ।
ਮੰਨ ਕੇ ਚੱਲੋ ਬਾਈ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦਾ ਬਾਈ ਵੀ ਮੰਨ ਲਾ ਘਰ ਵਸ ਗਿਆ ਤੇ ਉਹਨੇ ਵੀ ਹੁਣ ਘਰ ਪੱਟ ਹੀ ਦਿੱਤਾ, ਆਪ ਜੇਲ੍ਹ 'ਚ ਬੈਠਾ ਗਾ ਤੇ ਉਹ ਮੰਨ ਲਾ ਹੋਰ ਕਿਸੇ ਪਾਸੇ ਤੁਰੀ ਫਿਰਦੇ। ਇਸ ਗੱਲ ਦੇ ਵਜ੍ਹਾ ਤੇ ਅਸੀਂ ਆਪਦਾ ਘਰ ਬਚਾ ਲਿਆ, ਕੋਈ ਸਾਨੂੰ ਕੋਈ ਚੱਕਰ ਨਹੀਂ।
ਠੀਕ ਆ।
ਕੋਈ ਚੱਕਰ ਨਹੀਂ। ਹਾਂ,
ਕਹਿੰਦਾ ਬਈ ਇੱਥੇ ਇੱਕ ਇਹਨਾਂ ਦੀ ਰਿਸ਼ਤੇਦਾਰੀ ਜੋ ਕੁੜੀ ਸੀ, ਉਹ ਕਿਸੇ ਆਪਦੇ ਦਿਓਰ ਨਾਲ ਗੱਲ ਕਰਨ ਲੱਗ ਗਈ ਤੇ ਉਹਦੇ ਘਰ ਵਾਲੇ ਨੂੰ ਪਤਾ ਲੱਗ ਗਿਆ, ਉਹਨੇ ਆਪਦਾ ਭਰਾ ਮਾਰਤਾ। ਜਦੋਂ ਭਰਾ ਮਾਰਤਾ, ਉਹ ਬੰਦਾ ਜੇਲ੍ਹ 'ਚ ਉੱਠ ਗਿਆ ਤੇ ਗਾਂਹ ਉਹ ਕੁੜੀ ਨੇ ਹੋਰ ਬੰਦਾ ਕਰ ਲਿਆ। ਇਸੇ ਗੱਲ ਤੋਂ ਅਸੀਂ ਡਰਦੇ, ਕਹਿੰਦਾ ਵੀ ਅਸੀਂ ਇੱਕ ਦੂਜੇ ਦੀ ਮਾਰਨ ਦੀ ਬਜਾਏ ਇੱਕ ਦੂਜੇ ਨਾਲ ਪਿਆਰ ਨਾਲ ਬਹਿ ਕੇ ਗੱਲ ਕਰਕੇ ਆਪਦੀਆਂ ਘਰ ਵਾਲੀਆਂ ਬਦਲ ਲਈਆਂ, ਆਪਦੇ ਸਹੁਰਿਆਂ ਨੂੰ ਦੱਸਤਾ ਵੀ ਅਸੀਂ ਇੱਕ ਦੂਜੇ ਨਾਲ ਖੁਸ਼ ਹਾਂ। ਹੁਣ ਇਹਨਾਂ ਦੇ ਜਵਾਕ ਇਹਨੂੰ, ਇਹਦਾ ਜਵਾਕ ਇਹਨੂੰ ਡੈਡੀ ਕਹਿੰਦਾ ਤੇ ਇਹਦਾ ਜਵਾਕ ਇਹਨੂੰ ਡੈਡੀ ਕਹਿੰਦਾ, ਵੀ ਮੁੜ ਕੇ ਇਹਨਾਂ ਦਾ ਪਿਆਰ ਐਂ ਬਣਿਆ ਵਾ। ਠੀਕ ਆ, ਹੁਣ ਅਸੀਂ ਇਹਨਾਂ ਨੂੰ ਇਹੀ ਪੁੱਛਦੇ ਹਾਂ ਵੀ ਮੁੜ ਕੇ ਤੁਹਾਨੂੰ ਕੋਈ ਪਿੰਡ ਦੇ ਵਿੱਚੋਂ ਪੰਚਾਇਤ ਪੰਚੂਤ ਕੋਈ ਬੋਲਿਆ ਕਿ ਨਹੀਂ ਬੋਲੇ?
ਨਾ ਜੀ, ਕੋਈ ਨਹੀਂ ਬੋਲਿਆ ਜੀ, ਨਾ ਅਸੀਂ ਨਾ ਹੀ ਰੌਲਾ ਪਾਇਆ ਜੀ, ਅਤੇ ਤਾਂ ਕਰਕੇ ਸਾਨੂੰ ਕਿਸੇ ਨੇ ਕੁਛ ਨਹੀਂ ਕਿਹਾ।
ਕੋਈ ਨਹੀਂ ਬੋਲਿਆ।
ਅਤੇ ਬਾਕੀ ਸਾਡੀ ਆਪਦੀ ਸਮਝੌਤੀ ਹੈ ਜੀ ਵੀ ਅਸੀਂ ਵੀ ਮੰਨ ਕੇ ਚੱਲ ਐਂ ਰਹਿਣਾ, ਖੁਸ਼ ਰਹਿਣਾ, ਠੀਕ ਹੈ ਜੀ। ਅਤੇ
ਸਟੋਰੀ ਬਾਰੇ ਆਪਾਂ ਦੱਸ ਰਹੇ ਸੀਗੇ ਵੀ ਇਹਨਾਂ ਨੇ ਆਪਦੀਆਂ ਘਰ ਵਾਲੀਆਂ ਬਦਲ ਲਈਆਂ ਤੇ ਆਪਾਂ ਗੱਲ ਕਰਦੇ। ਬਾਈ, ਤੁਹਾਡੀ ਮਾਂ ਪਿਓ ਨਹੀਂ ਕੁਝ ਬੋਲੇ ਤੁਹਾਨੂੰ?
ਮੇਰੀ ਮਾਂ ਤਾਂ ਯਾਰ ਗੁਆਂਢੀਆਂ ਦੇ ਬੰਦੇ ਨਾਲ ਭੱਜ ਗਈ ਸੀ।
ਠੀਕ ਆ। ਅੱਛਾ, ਤੇਰੀ ਮਾਂ ਗੁਆਂਢੀਆਂ ਦੇ ਬੰਦੇ ਨਾਲ ਭੱਜ ਗਈ ਤੇ ਤੇਰਾ ਪਿਓ?
ਮੇਰਾ ਪਿਓ ਜੀ 6 ਮਹੀਨਿਆਂ ਬਾਅਦ ਉਹਨੇ ਬਦਲਾ, ਉਹਨੇ ਆਖਿਆ ਵੀ ਮੈਂ ਵੀ ਬਦਲਾ ਲਵਾਂ, ਅਤੇ 6 ਮਹੀਨਿਆਂ ਬਾਅਦ ਉਹ ਉਹਦੇ ਘਰ ਵਾਲੀ ਭਜਾ ਕੇ ਲੈ ਗਿਆ ਜੀ।
ਅੱਛਾ, ਕਹਿੰਦੇ ਜੀ ਇਹ ਕਿ ਪਹਿਲਾਂ ਮੇਰੀ ਮਾਂ ਗੁਆਂਢੀਆਂ ਦੇ ਬੰਦੇ ਨਾਲ ਭੱਜ ਗਈ ਤੇ 6 ਮਹੀਨਿਆਂ ਬਾਅਦ ਉਹਨਾਂ ਦੀ ਹੀ ਬੁੜੀ ਭਜਾ ਕੇ ਲੈ ਗਿਆ, ਮੇਰੇ ਪਿਓ ਨੇ ਬਦਲਾ ਲਿਆ। ਚਲੋ ਠੀਕ ਆ, ਤੇ ਮੁੜ ਕੇ ਤੁਸੀਂ ਇਹਨਾਂ ਨੂੰ ਭਾਲਿਆ ਭੁੱਲਿਆ ਨੀਗਾ?
ਭਾਲਿਆ ਜੀ, ਅਸੀਂ ਭਾਲਿਆ ਨੇੜੇ ਤੇੜੇ, ਅਸੀਂ ਸਾਰੇ ਭਾਲ ਲਿਆ ਜੀ। ਉਹ ਬਹੁਤ ਕਹਿੰਦੇ ਦੂਰ ਲੰਘ ਗਿਆ ਹੈ ਨਾ, ਅਤੇ ਅਸੀਂ ਤਾਂ ਕਰਕੇ ਅਸੀਂ ਆਖਿਆ ਵੀ ਹੁਣ ਤਾਂ ਕੀ ਫਾਇਦਾ, ਹੁਣ ਤਾਂ ਭੱਜ ਹੀ ਗਿਆ, ਅਤੇ ਆਪਦਾ ਵੀ ਰਹਿਣ ਲੱਗ ਗਿਆ, ਨਾ ਹੀ ਸਾਨੂੰ ਫੋਨ ਫਾਨ ਲਾਇਆ। ਅਤੇ ਬਸ ਸਾਨੂੰ ਵੀ ਮੰਨ ਕੇ ਚੱਲ ਪੁਲਿਸ ਨੇ ਕਿਹਾ ਵੀ ਐਂ ਕਰਕੇ ਵੀ ਨੇੜੇ ਤੇੜੇ ਤਾਂ ਹੈ ਨਹੀਂ। ਅਸੀਂ ਵੀ ਭਾਲਿਆ ਬਥੇਰਾ, ਹੋਟਲਾਂ ਹੂਟਲਾਂ 'ਚ ਲੱਭਿਆ, ਕਮਰਿਆਂ ਕੁਮਰਿਆਂ 'ਚ, ਆਹ ਬਠਿੰਡੇ ਬਠਿੰਡੇ, ਮੋਗੇ ਮੂਗੇ ਸਾਰੇ ਅਸੀਂ ਲੱਭ ਲਏ ਜੀ, ਅਤੇ ਕਿਤੇ ਨਹੀਂ ਲੱਭਿਆ ਜੀ। ਅਤੇ ਤਾਂ ਕਰਕੇ ਫਿਰ ਅਸੀਂ ਟਿਕ ਗਏ ਜੀ, ਅਸੀਂ ਆਖਿਆ ਰਹਿਣ ਦੇ ਹੁਣ ਲੱਭਣ ਨੂੰ ਜੀ।
ਠੀਕ ਆ, ਹੁਣ ਤੁਹਾਡਾ ਮੰਨ ਕੇ ਚਲੋ ਪਰਿਵਾਰ ਆ, ਜਿਹੜੀਆਂ ਤੁਹਾਡੀਆਂ ਘਰ ਵਾਲੀਆਂ, ਵਧੀਆ ਪਰਿਵਾਰ ਤੁਹਾਡਾ, ਵਧੀਆ ਖੁਸ਼ ਰਹਿੰਦੇ ਹੋ ਤੁਸੀਂ?
ਹਾਂ, ਖੁਸ਼ ਰਹਿੰਦੇ ਬਾਈ। ਜਾਣਾ ਕਿਤੇ ਅਸੀਂ ਸਾਰੇ ਇਕੱਠੇ ਜਾਂਦੇ ਹਾਂ ਜੀ।
ਠੀਕ ਆ, ਤੇ ਜੋ ਹੁਣ ਤੁਹਾਡੇ
ਜੁਆਇੰਟ ਫੈਮਿਲੀ ਕਰ ਲਈ ਜੀ ਅਸੀਂ ਸਾਰੇ, ਸ਼ੋਪਿੰਗ ਕਰਨ ਵੀ ਅਸੀਂ ਇਕੱਠੇ ਜਾਂਦੇ ਹਾਂ, ਸਾਡਾ ਪੈਸਾ ਧੇਲਾ ਸਾਰਾ ਕੁਛ ਇੱਕ ਥਾਂ ਪਿਆ ਹੁੰਦਾ। ਅਤੇ ਅਸੀਂ ਵੀ ਮੰਨ ਕੇ ਚੱਲ ਜਿਹੜੀਆਂ ਹੁਣ ਮੇਰੇ ਘਰ ਵਾਲੀ ਆ ਅਤੇ ਇਹਦੇ ਘਰ ਵਾਲੀ ਜਮਾਂ ਸਕੀਆਂ ਭੈਣਾਂ ਬਣ ਕੇ ਰਹਿੰਦੀਆਂ ਜੀ।
ਠੀਕ ਆ, ਅੱਡੋ ਅੱਡੀ ਪਿੰਡ ਦੀਆਂ ਹੋ ਤੇ ਜਿਵੇਂ ਐਂ ਰਹਿੰਦੀਆਂ ਜਿਵੇਂ ਸਕੀਆਂ ਭੈਣਾਂ।
ਹਾਂ, ਸਕੀਆਂ ਭੈਣਾਂ ਜੀ।
ਠੀਕ ਆ, ਹੁਣ ਤੁਹਾਨੂੰ ਵੀ ਕੋਈ ਗੱਲ ਦਾ ਐ ਤੇ ਮਲਾਲ ਤਾਂ ਨਹੀਂ ਗਾ ਵੀ ਅਸੀਂ ਇੱਕ ਦੂਜੇ ਦੀਆਂ ਘਰ ਵਾਲੀਆਂ ਰੱਖ ਲਈਆਂ ਤੇ ਅਸੀਂ ਦੁਖੀ ਆ?
ਨਹੀਂ ਨਹੀਂ, ਬਹੁਤ ਸੁਖੀ ਹਾਂ ਅਸੀਂ।
ਅਸੀਂ ਜੀ ਮੈਂ ਕਹਿੰਦਾ ਜੀ ਅਸੀਂ ਤਾਂ ਸੁਖੀ ਹਾਂ ਜੀ, ਬਹੁਤ ਸੁਖੀ ਹਾਂ, ਜਿਹੜਾ ਅਸੀਂ ਇੱਕ ਦੂਜੇ ਨੂੰ ਦੱਸਤਾ, ਅਤੇ ਨਹੀਂ ਤਾਂ ਉਹਨਾਂ ਨੇ ਵੀ ਕਿਤੇ ਬਾਹਰ ਜਾਣਾ ਹੀ ਸੀਗਾ, ਤਾਂ ਕਰਕੇ ਫਿਰ ਉਹ ਮੇਰੇ ਕੋਲੇ ਆ ਗਈ ਅਤੇ ਮੇਰੇ ਵਾਲੀ ਇਹਦੇ ਕੋਲੇ ਆ ਗਈ।
ਕਹਿੰਦੇ ਜੀ ਅਸੀਂ ਇਹ ਗੱਲੋਂ ਡਰਦਿਆਂ ਨੇ ਗੱਲ ਕੀਤੀ ਹੈ ਵੀ ਜੇ ਸਾਡੀਆਂ ਸਾਡੇ ਨਾ ਮਨ ਮਿਲੇ ਹਨਾ, ਵੀ ਮੇਰੀ ਘਰ ਵਾਲੀ ਇਹ ਕਿਤੇ ਹੋਰ ਜਾਊਗੀ ਤੇ ਇਹਦੀ ਘਰ ਵਾਲੀ ਕਿਤੇ ਹੋਰ ਜਾਊਗੀ, ਤੇ ਸਾਨੂੰ ਇਹ ਘਰ ਵਾਲੀਆਂ ਨੇ ਇੱਕ ਦੂਜੇ ਨੂੰ ਪਸੰਦ ਕੀਤਾ ਤੇ ਅਸੀਂ ਆਪਦੀਆਂ ਘਰ ਵਾਲੀਆਂ ਹੀ ਬਦਲ ਲਈਆਂ ਤੇ ਇੱਕ ਹੁਣ ਅਸੀਂ ਵਧੀਆ ਖੁਸ਼ ਰਹਿੰਦੇ ਹਾਂ, ਜੁਆਇੰਟ ਫੈਮਿਲੀ ਆ ਤੇ ਵਧੀਆ ਇੰਜੋਏ ਕਰਦੇ ਹਾਂ। ਤੇ ਕਿਤੇ ਵੀ ਜਾਣਾ, ਇੱਕ ਬੰਦੇ ਕੋਲੇ ਪੈਸੇ ਆ, ਇੱਕ ਬੰਦੇ ਨੇ ਸਾਰਾ ਕੁਝ ਕਰਨਾ। ਇਹਨਾਂ ਦੀਆਂ ਘਰ ਵਾਲੀਆਂ ਪੂਰੀਆਂ ਵਧੀਆ ਰਹਿੰਦੀਆਂ ਪਿਆਰ ਨਾਲ, ਕੋਈ ਉਹਨਾਂ 'ਚ ਲੜਾਈ ਨਹੀਂ, ਕੋਈ ਵੀ ਸੌਕਣੇ ਸਾਕਣੇ ਨਹੀਂ ਕਰਦੀਆਂ, ਵਧੀਆ ਰਹਿੰਦੀਆਂ ਜਿਵੇਂ ਸੱਗਾਂ ਭੈਣਾਂ ਰਹਿੰਦੀਆਂ। ਹੁਣ ਤੁਸੀਂ ਵਧੀਆ ਹੈਪੀ ਲਾਈਫ ਆ ਤੁਹਾਡੀ, ਖੁਸ਼ ਹੋ ਤੁਸੀਂ?
ਹਾਂ ਹਾਂ, ਵਧੀਆ। ਹਾਂ।
ਹਾਂਜੀ, ਵਧੀਆ ਖੁਸ਼ ਹਾਂ ਜੀ ਅਸੀਂ।
ਕੀ ਤੁਸੀਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ?
ਅਸੀਂ ਤਾਂ ਐਂ ਕਹਿੰਦੇ ਆ ਜੀ ਵੀ ਪਿਆਰ ਨਾਲ ਰਹੋ ਅਤੇ ਵੀ ਮੰਨ ਕੇ ਚੱਲ ਵਿਸ਼ਵਾਸ ਕਰੋ ਇੱਕ ਦੂਜੇ 'ਤੇ ਹੈ ਨਾ, ਅਤੇ ਕਿਸੇ ਤੋਂ ਗੱਲ ਨਾ ਲੁਕੋ, ਅਤੇ ਵੀ ਮੰਨ ਕੇ ਚੱਲ ਵੀ ਇੱਕ ਦੂਜੇ ਨੂੰ ਦੱਸ ਦੇਣਾ ਚਾਹੀਦਾ ਵੀ ਮੈਂ ਆਹ ਗੱਲ ਤੇਰੇ ਨਾਲ ਕਰਨੀ।
ਹਾਂ, ਕੰਧ ਘਰੇ ਸਿੱਟ ਲਓ, ਪਰ ਖਿਲਾਰਾ ਬਾਹਰ ਨਾ ਪਾਓ।
ਜਿਹੜੀ ਘਰ ਦੀ ਕੰਧ ਆ, ਉਹ ਘਰੇ ਹੀ ਸਿੱਟੀ ਜਾਣੀ ਹੈ ਜੀ, ਤੇ ਜੇ ਸਿੱਟ ਲਾਂਗੇ ਤਾਂ ਚੰਗੇ ਰਵਾਂਗੇ, ਤੇ ਜੇ ਬਾਹਰ ਵੀ ਊਂ ਤਾਂ ਜਾਊਗੀ ਫਿਰ ਜੀ, ਨਹੀਂ ਤਾਂ ਕੋਈ ਬਾਹਰ ਲੈ ਜਾਊਗਾ ਕੰਧ।
ਚਲੋ ਹੁਣ ਤੁਹਾਡੀ ਲਾਈਫ ਵਧੀਆ, ਖੁਸ਼ ਆ ਤੁਸੀਂ ਹਨਾ? ਧੰਨਵਾਦ ਤੁਹਾਡਾ।
Thank you ਜੀ।
ਓਕੇ।
ਧੰਨਵਾਦ।
ਦੋਸਤੋ, ਕਹਿੰਦੇ ਬਈ ਜੇ ਆਪਾਂ ਇੱਕ ਦੂਜੇ ਨੂੰ ਪਿਆਰ ਕਰਨਾ ਹਨਾ ਤੇ ਡਰਨਾ ਕੀ ਆ, ਕਿਉਂਕਿ ਇਹਨਾਂ ਦੇ ਦੋ ਭਰਾ ਸਕੇ ਆ। ਇਹਨਾਂ ਨੇ ਗੱਲ ਕੀਤੀ ਕਿਉਂਕਿ ਇਹਨਾਂ ਦੀ ਘਰ ਵਾਲੀਆਂ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਗਈਆਂ ਸੀ। ਉਹ ਦਿਓਰ ਦੀ ਘਰ ਵਾਲੀ ਜੇਠ ਨੂੰ ਪਸੰਦ ਕਰਦੀ ਸੀ, ਜੇਠ ਦੀ ਘਰ ਵਾਲੀ ਦਿਓਰ ਨੂੰ ਪਸੰਦ ਕਰਦੀ ਸੀ। ਇਹਨਾਂ ਨੇ ਇੱਕ ਬਹਿ ਕੇ ਮਸਲਾ ਸੁਲਝਾ ਲਿਆ, ਇੱਕ ਦੂਜੇ ਦੀਆਂ ਘਰ ਵਾਲੀਆਂ ਬਦਲੀਆਂ ਤੇ ਅੱਜ ਹੈਪੀ ਲਾਈਫ ਆ ਇਹਨਾਂ ਦੀ, ਖੁਸ਼ ਆ। ਜੇ ਇੱਕ ਦੂਜੇ ਨਾਲ ਲੜਾਈ ਕਰਦੇ, ਮਾਰਨ ਮਟਾਈ ਤੇ ਹੋ ਜਾਂਦੇ ਤੇ ਹੋ ਸਕਦਾ ਇਹਨਾਂ ਦਾ ਘਰ ਪੱਟਿਆ ਜਾਂਦਾ। ਕਿਉਂਕਿ ਅਸੀਂ ਇਹ ਕਹਿੰਦੇ ਅਸੀਂ ਲੋਕਾਂ ਤੋਂ ਨਹੀਂ, ਲੋਕਾਂ ਬਾਰੇ ਨਹੀਂ ਸੋਚਣਾ, ਅਸੀਂ ਆਪਦੇ ਬਾਰੇ ਸੋਚਣਾ, ਕਿਉਂਕਿ ਜ਼ਿੰਦਗੀ ਇੱਕ ਵਾਰ ਮਿਲਦੀ ਆ, ਬਾਰ-ਬਾਰ ਨਹੀਂ ਮਿਲਦੀ। ਜੇ ਤੁਸੀਂ ਕਿਸੇ ਨੂੰ ਪਿਆਰ ਕੀਤਾ ਤਾਂ ਤੁਹਾਡਾ ਹੋ ਸਕਦਾ ਬਹਿ ਕੇ ਮਸਲਾ ਹੱਲ ਹੁੰਦਾ, ਤੁਸੀਂ ਉਹਨੂੰ ਮਸਲਾ ਬਹਿ ਕੇ ਹੱਲ ਕਰ ਲਿਆ ਕਰੋ। ਲੜਾਈ ਪੜਾਈ 'ਚ ਕੋਈ ਫਾਇਦਾ ਨਹੀਂ, ਠੀਕ ਆ? ਜੇ ਕੋਈ ਤੁਹਾਡਾ ਕੋਈ ਉਹੋ ਜਿਹਾ ਕੰਮ ਆ ਤਾਂ ਤੁਸੀਂ ਇੱਕ ਦੂਜੇ ਨੂੰ ਛੱਡ ਸਕਦੇ ਆ, ਪਰ ਵਿਸ਼ਵਾਸ ਤੋਂ ਬਿਨਾਂ ਕੋਈ ਨਹੀਂ। ਵਿਸ਼ਵਾਸ ਰੱਖੋ ਜੇ ਤੁਹਾਡਾ ਵਿਆਹ ਹੋਇਆ ਜਾਂ ਪਿਆਰ ਕੀਤਾ ਕਿਸੇ ਨੂੰ। ਬਾਕੀ ਸਾਡੀ ਇੱਕ ਵੀਡੀਓ ਐਂਟਰਟੇਨਮੈਂਟ ਲਈ ਹੁੰਦੀ ਆ, ਸਿੱਖਿਆ ਲਈ ਹੁੰਦੀ ਆ, ਇਹਨੂੰ ਤੁਸੀਂ ਸਹੀ ਪਾਸੇ ਲੈ ਕੇ ਨਾ ਗਲਤ ਪਾਸੇ ਲੈ ਕੇ ਜਾਣਾ, ਇਹ ਤੁਹਾਡੀ ਮਰਜ਼ੀ ਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।